ਅਸੀਂ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ। ਹੋਈ ਹੈ bikram majithia ਜੀ ਦੇ ਖਿਲਾਫ ਅੱਠ ਦਸ ਸਾਲ ਪੁਰਾਣੀ ਹੈਗੀ ਹੈ ਜੀ, ਹੈ ਨਾ।
ਲੁਧਿਆਣਾ ਬਾਈ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਦੀਆਂ ਅੰਤਰੰਗੀ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਸਿਆਸਤ ਗਰਮਾ ਚੁੱਕੀ ਹੈ ਤੇ ਤਸਵੀਰਾਂ ਬਿਕਰਮ ਮਜੀਠੀਆ ਦੇ ਵੱਲੋਂ ਆਪਣੇ ਐਕਸ ਤੇ ਪੋਸਟ ਕੀਤੀਆਂ ਗਈਆਂ ਸੀ ਤੇ ਹੁਣ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਐਪਲੀਕੇਸ਼ਨ ਜਿਹੜੀ ਕੰਪਲੇਨ ਹੈ ਉਹ ਪਾ ਦਿੱਤੀ ਗਈ ਹੈ, ਜਿਸ ਦੀ ਜਾਣਕਾਰੀ ਖੁਦ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਸਾਂਝੀ ਕੀਤੀ ਹੈ।
ਅਹ ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਤੇ ਉਹ ਜਦੋਂ ਵੀ ਉਹ ਕਿਤੇ ਨਾ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ।
ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ ਕਿਸੇ ਦੇ ਬਾਈ ਨੇਮ ਕੀਤੀ?
ਹਾਂਜੀ, ਜੀ, ਬਾਈ ਨੇਮ, ਬਾਈ।
ਕਿੰਨੇ ਕਿੰਨੇ ਖਿਲਾਫ
ਕਿੰਨੇ ਕਿੰਨੇ ਦੇ ਖਿਲਾਫ ਕੀਤੀ ਜੀ ਬਾਈ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਦਾ ਨਾਮ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ ਜਦ ਕੰਪਲੇਂਟ ਕਰ
ਪਤਾ ਹੀ ਹੈ ਉਹਨਾਂ ਨੇ ਪਾਈਆਂ।
ਜੀ, ਜੀ।
ਸਰ, ਚਲੋ ਪੁਲਿਸ 'ਚ ਤੁਸੀਂ ਕੰਪਲੇਂਟ ਕਰਕੇ ਤਾਂ ਬਾਈ ਨੇਮ
ਜੀ, ਬਾਈ ਨੇਮ ਹੋਈ ਹੈ bikram majithia ਜੀ ਦੇ ਖਿਲਾਫ।
ਓਕੇ।
ਜੀ, ਜੀ, ਜੀ।
ਨਹੀਂ
ਇਹ ਡਾਕਟਰ ਸਾਹਿਬ ਡਾਕਟਰ ਸਾਹਿਬ, ਇਹ ਪਰਸਨਲ ਫੋਟੋਆਂ ਨੇ, ਹੋ ਸਕਦਾ ਵੀ ਜਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ।
ਪੁਲਿਸ ਪੁਲਿਸ ਜੀ। ਜੀ।
ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ ਅੱਠ ਦਸ ਸਾਲ ਪੁਰਾਣੀ ਹੈਗੀ ਹੈ ਜੀ, ਹੈ ਨਾ। ਅਹ,
ਐਡਿਟ
ਦਾ ਵੀ ਦੋਸ਼ ਲਾ ਰਿਹਾ ਨਾ ਵੀ ਐਡਿਟ ਕੀਤੀਆਂ ਹੋਈਆਂ। ਇੱਕ ਪਾਸੇ ਤੁਸੀਂ ਕਹਿ ਰਹੇ ਮੋਬਾਈਲ 'ਚ ਹੋ ਸਕਦੀਆਂ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ ਨੇ, ਦੋ ਚੀਜ਼ਾਂ ਹੋ ਗਈਆਂ ਜੀ।
ਹਾਂਜੀ। ਨਹੀਂ ਨਹੀਂ, ਮੈਂ ਸਮਝ ਕੀ ਕਹਿੰਦਾ।
ਸਰ, ਤੁਸੀਂ ਤੁਸੀਂ ਐਡਿਟ ਹੈਗੀਆਂ ਏਆਈ ਟੂਲਸ ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ ਦਸ ਸਾਲ ਪੁਰਾਣੀਆਂ ਫੋਟੋ।
ਯਾ ਯਾ, ਠੀਕ ਹੈ। ਹੂੰ, ਹੂੰ। ਹਾਂਜੀ, ਕਿ ਮੇ- ਇਹ ਮੇਰੀ ਐਕਸ ਵਾਈਫ ਦੀ ਸੀ, ਠੀਕ ਹੈ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ ਹੈਗਾ
Is it possibility ਵੀ ਦੋਨੋਂ ਚੀਜ਼ਾਂ?
ਡਾਕਟਰ ਸਾਹਿਬ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਜੀ। ਜੀ, ਚਲੋ ਉਹ ਤਾਂ ਦੇਖੋ ਸਰ, ਆਪਾਂ ਉਹਦੇ ਗੱਲਾਂ 'ਚ ਨਹੀਂ ਜਾਣਾ।
ਡਾਕਟਰ ਸਾਹਿਬ।
ਅਸੀਂ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ। ਹੋਈ ਹੈ bikram majithia ਜੀ ਦੇ ਖਿਲਾਫ ਅੱਠ ਦਸ ਸਾਲ ਪੁਰਾਣੀ ਹੈਗੀ ਹੈ ਜੀ, ਹੈ ਨਾ। ਅਹ,
ਲੁਧਿਆਣਾ ਬਾਈ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਮੰਤਰੀ ਡਾਕਟਰ ਰਵਜੋਤ ਸਿੰਘ ਦੀਆਂ ਅੰਤਰੰਗੀ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਸਿਆਸਤ ਗਰਮਾ ਚੁੱਕੀ ਹੈ ਤੇ ਤਸਵੀਰਾਂ ਬਿਕਰਮ ਮਜੀਠੀਆ ਦੇ ਵੱਲੋਂ ਆਪਣੇ ਐਕਸ ਤੇ ਪੋਸਟ ਕੀਤੀਆਂ ਗਈਆਂ ਸੀ ਤੇ ਹੁਣ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਐਪਲੀਕੇਸ਼ਨ ਜਿਹੜੀ ਕੰਪਲੇਨ ਹੈ ਉਹ ਪਾ ਦਿੱਤੀ ਗਈ ਹੈ, ਜਿਸ ਦੀ ਜਾਣਕਾਰੀ ਖੁਦ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਸਾਂਝੀ ਕੀਤੀ ਹੈ।
ਅਹ ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ ਤੇ ਉਹ ਜਦੋਂ ਵੀ ਔਖੀ ਤਰ੍ਹਾਂ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ।
ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ ਕਿਸੇ ਦੇ ਬਾਈ ਨੇਮ ਕੀਤੀ?
ਹਾਂਜੀ, ਜੀ, ਬਾਈ ਨੇ ਬਾਈ।
ਕਿੰਨੇ ਕਿੰਨੇ ਦੇ ਖਿਲਾਫ ਕਿੰਨੇ ਕਿੰਨੇ ਦੇ ਖਿਲਾਫ ਕੀਤੀ ਜੀ ਬਾਈ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਦਾ ਨਾਂ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ ਜਦ ਕੰਪਲੇਂਟ ਕਰ
ਪਤਾ ਹੀ ਹੈ ਉਹਨਾਂ ਨੇ ਪਾਈਆਂ।
ਜੀ, ਜੀ।
ਸਰ, ਜਦੋਂ ਪੁਲਿਸ 'ਚ ਤੁਸੀਂ ਕੰਪਲੇਂਟ ਕਰਕੇ ਤਾਂ ਬਾਈ ਨੇਮ
ਜੀ, ਬਾਈ ਨੇਮ ਹੋਈ ਹੈ ਜੀ, bikram majithia ਜੀ ਦੇ ਖਿਲਾਫ।
ਕੀਤੀ ਕਿੱਥੇ ਹੈ ਜੀ?
ਨਹੀਂ।
ਕੀਤੀ ਕਿਹਨੂੰ ਹੈ?
ਇਹ ਡਾਕਟਰ ਸਾਹਿਬ ਡਾਕਟਰ ਸਾਹਿਬ, ਇਹ ਪਰਸਨਲ ਫੋਟੋਆਂ ਨੇ, ਹੋ ਸਕਦਾ ਵੀ ਜਾਂ ਤੁਹਾਡੇ ਫੋਨ 'ਚ ਹੋਣਗੀਆਂ ਜਾਂ ਤੁਹਾਡੀ ਪਤਨੀ ਦੇ ਫੋਨ 'ਚ ਹੋਣਗੀਆਂ।
ਪੁਲਿਸ, ਪੁਲਿਸ ਜੀ। ਜੀ।
ਇਹ ਲੀਕ ਕਿੱਧਰੋਂ ਹੋਈਆਂ ਹੋਣਗੀਆਂ ਫੋਟੋਆਂ?
ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ ਅੱਠ ਦਸ ਸਾਲ ਪੁਰਾਣੀ ਹੈਗੀ ਹੈ ਜੀ, ਹੈ ਨਾ? ਅਹ,
ਇਹ
ਐਡਿਟ ਦਾ ਵੀ ਦੋਸ਼ ਲਾਇਆ ਨਾ ਵੀ ਐਡਿਟ ਕੀਤੀਆਂ ਹੋਈਆਂ। ਇੱਕ ਪਾਸੇ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀਆਂ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ ਨੇ।
ਹਾਂਜੀ।
ਦੋ ਚੀਜ਼ਾਂ ਹੋ ਗਈਆਂ ਜੀ।
ਨਹੀਂ ਨਹੀਂ, ਮੈਂ ਸਮਝ ਨਹੀਂ ਕੀ
ਸਰ, ਤੁਸੀਂ ਕਹਿੰਦੇ ਐਡਿਟ ਹੈਗੀਆਂ ਏਆਈ ਟੂਲਸ ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ ਦਸ ਸਾਲ ਪੁਰਾਣੀਆਂ ਫੋਟੋ।
ਯਾ, ਯਾ, ਠੀਕ ਹੈ। ਹੂੰ, ਹੂੰ। ਹਾਂਜੀ।
Is it possibility ਦੋਨੋਂ ਚੀਜ਼ਾਂ?
ਮੇ- ਇਹ ਮੇਰੀ ਐਕਸ ਵਾਈਫ ਦੀ ਸੀ, ਠੀਕ ਹੈ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ।
ਸਰ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਜੀ। ਚਲੋ ਉਹ ਤਾਂ ਦੇਖੋ ਸਰ, ਆਪਾਂ ਉਹਦੇ ਗੱਲਾਂ 'ਚ ਨਹੀਂ ਜਾਣਾ।
ਡਾਕਟਰ ਸਾਹਿਬ।